ਆਹ ਜਿਹੜੀ ਮੁੱਛ ਆ ਸਾਰੇ ਬੰਦੇ ਦੇ ਹਰ ਇੱਕ ਦੇ ਆ, ਇਹਦਾ ਕੋਈ ਸਵਾਲ ਵੱਖਰਾ ਹੈ। ਵੱਟ ਤਾਂ ਦੇ ਹਰੇਕ ਹੀ ਦੇਈ ਜਾਂਦਾ। ਇਹ ਕੀ ਬਣਿਆ, ਰਾਜੇ ਦੇ ਦਰਬਾਰ ਦੇ ਵਿੱਚ ਵੇਸਵਾ ਨੱਚਦੀ ਸੀ, ਨੱਚਦੀ ਸੀ ਨੰਗੇ ਮੂੰਹ, ਹਰਜਾਨਾ ਨੱਚਦੀ ਸੀ। ਇੱਕ ਦਿਨ ਕੋਈ ਸਿੱਧਾ ਸਾਦਾ ਮੁੱਛ ਵਾਲਾ ਜਾ ਕੇ ਬਹਿ ਗਿਆ। ਜਦੋਂ ਉਹ ਨੱਚਦੀ ਨੱਚਦੀ ਉਹਦੇ ਕੋਲੇ ਗਈ, ਉਹਨੇ ਘੁੰਡ ਕੱਢ ਲਿਆ। ਰਾਜਾ ਹੁਣ ਬੈਠਾ ਤਖਤ ਤੇ ਵੇਂਹਦਾ ਹੀ ਸਾਹਮਣੇ, ਕਹਿੰਦਾ ਵੀ ਅੱਗੇ ਨੰਗੇ ਮੂੰਹ ਨੱਚਦੀ, ਅੱਜ ਘੁੰਡ ਕੀਹਤੋਂ ਕੱਢਿਆ ਇਹਨੇ? ਜਦੋਂ ਰਾਜੇ ਕੋਲੇ ਗਈ, ਉਹਨੇ ਵੇਸਵਾ ਨੂੰ ਪੁੱਛਿਆ ਵੀ ਅੱਗੇ ਤੂੰ ਨੰਗੇ ਮੂੰਹ ਨੱਚਦੀ ਐ, ਅੱਜ ਘੁੰਡ ਕੀਹਤੋਂ ਕੱਢਿਆ? ਉਹ ਕਹਿੰਦੀ ਜੀ ਮਾਰੋ ਛੱਡੋ, ਅੱਜ ਤੁਹਾਡੇ ਦਰਬਾਰ ਦੇ ਵਿੱਚ ਨਾ ਮੁੱਛ ਵਾਲਾ ਬਹਿ ਗਿਆ ਆ ਕੇ, ਮੈਨੂੰ ਉਹ ਤੋਂ ਸ਼ਰਮ ਆਈ, ਉਹ ਤੋਂ ਕੱਢਿਆ ਘੁੰਡ। ਉਹ ਕਹਿੰਦਾ ਫਿਰ ਸਾਡੇ ਨਹੀਂ ਮੁੱਛ? ਉਹ ਕਹਿੰਦੀ ਜੀ ਇਹ ਤਾਂ ਜਦੋਂ ਕੋਹਲੂ 'ਚ ਸਰੋਂ ਪਾਤੀ ਨਾ, ਤੇਲ ਕੱਢਿਆ ਪੀੜ ਕੇ, ਉਦੋਂ ਅੰਦਾਜ਼ਾ ਆਉਣਾ ਵੀ ਕਿੰਨਾ ਨਿਕਲਿਆ ਕਿੰਨਾ ਨਹੀਂ। ਕਹਿੰਦਾ ਜਾ ਉਸ ਮਰਦ ਨੂੰ ਪੁੱਛ ਜਾ ਕੇ ਵੀ ਜਿੰਨਾ ਇਨਾਮ ਮੈਂ ਦੇ ਸਕਦਾ ਉਹ ਦੇ ਦੂੰ। ਉਹਦੇ ਕੋਲੇ ਗਈ, ਉਹਨੂੰ ਦੱਸਿਆ ਵੀ ਭਾਈ ਸਾਹਿਬ ਆਹ ਗੱਲ ਹੈ, ਆਹ ਬਾਤ ਹੈ, ਮੈਂ ਤੈਥੋਂ ਘੁੰਡ ਕੱਢਿਆ, ਤੈਨੂੰ ਮਰਦ ਸਮਝਿਆ, ਤੇ ਰਾਜਾ ਆਹ ਗੱਲ ਕਹਿੰਦਾ ਵੀ ਜਿੰਨਾ ਇਨਾਮ ਮੈਂ ਦੇ ਸਕਦਾ ਉਹ ਦੇ ਦੂੰ। ਉਹ ਕਹਿੰਦਾ ਵੀ ਰਾਜਾ ਜਿੰਨਾ ਮਰਜ਼ੀ ਚੱਲ ਲਿਓ, ਉੱਪਰ ਚੱਲੂ। ਉਹਨੇ ਉਵੇਂ ਆ ਕੇ ਉਹ ਰਾਜੇ ਨੂੰ ਕਹਿਤਾ ਜੇ ਸੋਥੋਂ ਉੱਪਰ ਚੱਲੂ। ਰਾਜਾ ਕਹਿੰਦਾ ਸਮਾਂ ਤੇ ਗੱਲ ਜਾ ਵੜੀ। ਉਹ ਕਹਿੰਦਾ ਰਾਜਾ ਭਲਾ ਪੁੱਠਾ ਹੋ ਕੇ ਡਿੱਗ ਪਏ, ਉੱਪਰ ਹੀ ਚੱਲੂ। ਉਹ ਕਹਿੰਦੀ ਵੀ ਇਨਾਮ ਮੂੰਹੋਂ ਮੰਗ ਮੈਂ ਲਊ। ਉਹ ਮਰਦ ਨੇ ਵੀ ਕਹਿਤਾ ਲੈ ਲਈ, ਤੇ ਰਾਜੇ ਕੋਲੇ ਗਈ, ਉਹ ਉਹ ਵੀ ਕਹਿੰਦਾ ਲੈ ਲਈ। ਹੁਣ ਨੱਚੀ ਕੁੱਦੀ, ਜਦੋਂ ਹੋਈ ਖਾੜੇ ਦੀ ਸਮਾਗਤੀ, ਤੇ ਰਾਜੇ ਨੂੰ ਕਹਿੰਦੀ ਜੀ ਮੇਰਾ ਇਨਾਮ। ਉਹ ਕਹਿੰਦਾ ਨੌਕਰੋ ਖਜ਼ਾਨਾ ਖੋਲ ਦਿਓ, ਢੋ ਲਾ ਮਾਇਆ ਜਿੰਨੀ ਢੋਈ ਦੀ। ਉਹ ਕਹਿੰਦੀ ਮਾਇਆ ਅੱਗ ਲਾਉਣੀ ਮੈਂ, ਪੈਸੇ ਨਹੀਂ ਚਾਹੀਦੇ। ਕਹਿੰਦਾ ਹੋਰ? ਕਹਿੰਦੀ ਇੱਕ ਤੇਰੇ ਘਰ ਵਾਲੀ ਬਣਨਾ, ਇੱਕ ਤੇਰਾ ਸਿਰ ਵੱਢਣਾ। ਜਦੋਂ ਸਿਰ ਕਿਹਾ ਤੇ ਬਾਦਸ਼ਾਹ ਦਾ ਕਾਲਜਾ ਜਾ ਵੱਜਾ ਪਿਛਲੇ ਪਾਸੇ। ਕਹਿੰਦਾ ਜਾ ਉਹ ਮਰਦ ਨੂੰ ਪੁੱਛ ਵੀ ਉਹ ਸਿਰ ਵਢਾਊ। ਉਹਦੇ ਕੋਲੇ ਜਾ ਵੜੀ, ਕਹਿੰਦੀ ਭਾਈ ਸਾਹਿਬ ਸ਼ਰਤ। ਕਹਿੰਦਾ ਬੱਤੀ ਦੰਦ ਮੂੰਹ 'ਚ ਲਾਏ ਪਰਮਾਤਮਾ ਨੇ ਤੇ ਇੱਕ ਜੀਭ ਲਾਈ, ਮਾੜਾ ਜਿਹਾ ਹਿਲਾ ਕੀ ਮੰਗਦੀ ਆ? ਕਹਿੰਦੀ ਸਿਰ। ਉੱਠ ਕੇ ਖੜਾ ਹੋ ਕੇ ਉਹਦੇ ਪੈਰਾਂ 'ਚ ਮਾਰਿਆ, ਕਹਿੰਦਾ ਕੱਟ ਲਾ ਹੁਣ, ਮਿੰਟ ਨਾ ਲਾਈਂ। ਉਹ ਕਹਿੰਦੀ ਐ ਨਹੀਂ ਕੱਟਣਾ ਮੈਂ, ਤੇਰਾ ਤੇ ਰਾਜੇ ਦਾ ਇੱਕੇ ਟੱਕ ਨਾ ਕੱਟਣਾ। ਰਾਜੇ ਨੂੰ ਕਹਿੰਦੀ ਆ ਜਾਓ ਜੀ, ਉਹ ਤਾਂ ਪਿਆ, ਆ ਜਾਓ ਬਰਾਬਰ। ਰਾਜਾ ਕਹਿਣ ਲੱਗਾ ਵੀ ਮੈਨੂੰ ਰਾਣੀਆਂ ਨਾਲ ਸਲਾਹ ਕਰ ਲੈਣ ਦੇ। ਕਹਿੰਦੀ ਕਰਿਆ। ਉਹਨੂੰ ਕਹਿੰਦੀ ਤੂੰ ਪਿਆਰਾ ਮੂਧਾ। ਰਾਣੀਆਂ ਨੂੰ ਜਾ ਕੇ ਦੱਸਿਆ ਵੀ ਗੱਲ ਆ ਹੋ ਗਈ ਤੇ ਸਿਰ ਵਢਾਉਣਾ ਪੈਣਾ। ਉਹ ਕਹਿੰਦੀਆਂ ਕੁੱਤਿਆ ਜਹਾਨ ਦਿਆ, ਸਿਰ ਤਾਂ ਤੂੰ ਵਢਾ ਦੇਂਗਾ, ਰਾਜ ਕਾਹਦੇ ਨਾਲ ਚੱਲੂ ਤੇ ਬਾਰਾਂ ਤੇਰਾਂ ਅਸੀਂ ਊਂ ਆ, ਸਿਰ ਵਢਾ ਕੇ ਕੀ ਕਰੇਗਾ? ਉਹ ਕਹਿੰਦਾ ਵਢਾਉਣਾ ਪੈਣਾ। ਉਹ ਕਹਿੰਦੀਆਂ ਫਿਰ ਤੈਨੂੰ ਜਾਚ ਦੱਸ ਦਿੰਦੀਆਂ ਬਚਣ ਦੀ, ਬਚ ਜਾਏਗਾ। ਕਹਿੰਦਾ ਦੱਸੋ। ਕਹਿੰਦਾ ਉਸਤਰਾ ਲਿਆ ਆ, ਤੇਰੀ ਦਾੜ੍ਹੀ ਦੂੜੀ ਚੱਕ ਦਿੰਦੀਆਂ ਜਮਾਂ ਹੀ, ਮੁੱਛਾਂ ਮੱਛਾਂ, ਤੇ ਤੈਨੂੰ ਜਨਾਨੀ ਬਣਾ ਦਿੰਦੀਆਂ। ਜਨਾਨੀ ਬਣਾ ਕੇ ਗਲਾਲੀਆਂ ਮਲ ਕੇ ਚੂੜਾ ਪਾ ਕੇ ਵੌੜ ਗੁੱਤ ਕਰ ਦਿੰਦੀਆਂ। ਉਹ ਤਿੰਨ ਸੌ ਸੱਠ ਗੋਲੀ ਜਿੱਥੇ ਕੱਤਦੀ ਆ ਨਾ, ਉਹਨਾਂ ਦੇ ਵਿੱਚ ਚਰਖੇ ਤੇ ਬਹਿ ਜਾ।
ਇੰਨੀਆਂ ਚ ਉਹਨੂੰ ਕੀ ਸਿਆਣ ਆਉਣੀ ਆ, ਆਪੇ ਮੁੜ ਜੂਗੀ। ਰਾਜਾ ਕਹਿੰਦਾ ਛੇਤੀ ਕਰੋ। ਉਹਨਾਂ ਨੇ ਕੁੰਡੀ ਦੇ ਥੱਲੇ ਵਰਗਾ ਕੱਢਤਾ, ਫੇਰ ਮਾਰ ਮਾਰ ਬਲੇਡ। ਜਦੋਂ ਕੱਢਤਾ ਤੇ ਗਲਾਲੀਆਂ ਲਾਤੀਆਂ, ਕਾਂਟੇ ਛਾਂਟੇ ਪਾਤੇ ਤੇ ਬਾਤਾ ਚਰਖੇ ਤੇ। ਹੁਣ ਉਹ ਭੈਣ ਦੇ ਚਰਖੇ ਦਾ ਕੁੱਡਣ ਜਿਹਾ ਨਾ ਫਿਰੇ, ਕਿਤੇ ਐਂ ਗੇੜ ਦੇਵੇ, ਕਿਤੇ ਐਂ ਗੇੜ ਦੇਵੇ। ਉਦੋਂ ਨੂੰ ਉਹ ਗਈ, ਉਹਨੇ ਆਵਾਜ਼ ਮਾਰੀ ਵੀ ਰਾਜਾ ਸਾਹਿਬ। ਰਾਣੀਆਂ ਕਹਿੰਦੀਆਂ ਸ਼ਿਕਾਰ ਗਿਆ। ਹੁਣ ਜਿਹੜੀ ਪੰਡਾਲ ਚ ਨੱਚਦੀ ਉਹ ਥੋੜੀ ਘਣੀ ਗੱਲ ਸੀ। ਉਹਨੇ ਮਾਰੀ ਤਰਿੰਜਣਾ ਚ ਨਿਗਾਹ ਤੇ ਉਹ ਕੁੱਡਣ ਜਿਹਾ ਨਾ ਫਿਰੇ। ਕਹਿੰਦੀ ਉਹ ਬੈਠਾ। ਉਹਨੇ ਗੁੱਟੋਂ ਫੜ ਲਿਆ। ਕਹਿੰਦੀ ਰਾਜਾ ਜੀ ਐ ਨਹੀਂ ਕੰਮ ਚੱਲਣਾ, ਸਿਰ ਤਾਂ ਵਢਾਉਣਾ ਪੈਣਾ। ਉਹ ਆਂਹਦਾ ਅੱਜ ਤਾਂ ਜਨਾਨੇ ਹੀ ਚੰਗੇ, ਉਹਦਾ ਵੱਢ ਲਾ, ਸਾਥੋਂ ਨਹੀਂ ਵਢਾਈਦਾ।
ਠੀਕ ਹੈ, ਠੀਕ ਹੈ।